ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 5 ਦਿਨ ਯਾਨੀ ਕਿ 5 ਅਗਸਤ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਨਸੂਨ ਦੀਆਂ ਕਾਰਵਾਈਆਂ ਮੀਂਹਾਂ ਦੀਆਂ ਕਿੰਨੀਆਂ ਕੁ ਵੇਖਣ ਨੂੰ ਮਿਲਣਗੀਆਂ ਆਉਂਦੇ ਦਿਨਾਂ ਦੇ ਵਿੱਚ, ਇਹ ਤੁਹਾਨੂੰ ਜਿਹੜੀ ਲਾਈਵ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ 31 ਜੁਲਾਈ ਦਾ ਦਿਨ ਹੈ ਕਿ ਸਵੇਰ ਦਾ ਟਾਈਮ ਹੈ ਅਤੇ ਪੰਜਾਬ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲ ਬਣਿਆ ਹੋਇਆ, ਕੁਛ ਖੇਤਰਾਂ ਦੇ ਵਿੱਚ ਮੀਂਹ ਵੀ ਲੱਗ ਰਹੇ ਨੇ। ਬੀਤੀ ਰਾਤ ਤੋਂ ਮੀਂਹ ਜਿਹੜੇ ਆ ਕਾਫੀ ਖੇਤਰਾਂ ਦੇ ਵਿੱਚ ਪਹੁੰਚੇ ਆ ਅਤੇ ਪੰਜਾਬ ਦੇ ਕਾਫੀ ਖੇਤਰ ਜਿਹੜੇ ਮੀਂਹਾਂ ਨਾਲ ਕਵਰ ਹੋਏ ਨੇ ਅਤੇ ਇਸ ਵੇਲੇ ਵੀ ਦੱਖਣ ਪੱਛਮੀ ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਬਠਿੰਡਾ ਜ਼ਿਲ੍ਹਾ ਹੋ ਗਿਆ, ਮਾਨਸਾ ਹੋ ਗਿਆ, ਸੰਗਰੂਰ ਹੋ ਗਿਆ, ਪਟਿਆਲਾ ਹੋ ਗਿਆ, ਲੁਧਿਆਣਾ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਾਰੀ ਆ ਅਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਮੀਂਹ ਦੀਆਂ ਕਾਰਵਾਈਆਂ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਣਗੀਆਂ, ਖਾਸ ਕਰ ਪੱਛਮੀ ਖੇਤਰ ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਮੋਗਾ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ ਆਉਂਦੇ ਘੰਟਿਆਂ ਦੇ ਵਿੱਚ। ਸੋ ਆਉਂਦੇ ਜਿਹੜੇ ਦਿਨ ਨੇ ਜੀ, ਯਾਨੀ ਕਿ 1 ਅਗਸਤ, 2 ਅਗਸਤ, 3 ਅਗਸਤ, ਇਹਨਾਂ ਦਿਨਾਂ ਦੇ ਵਿੱਚ ਵੀ ਮੀਂਹ ਹਾਲੇ ਜਾਰੀ ਰਹਿਣਗੇ। ਅਗਲੇ 2-3 ਦਿਨਾਂ ਤੱਕ ਜਿਹੜੇ ਮੌਨਸੂਨ ਦੇ ਮੀਂਹ ਨੇ ਉਹ ਇਸੇ ਤਰ੍ਹਾਂ ਚੱਲਦੇ ਰਹਿਣਗੇ। ਜਿਹੜਾ ਇੱਕ ਸਰਕੂਲੇਸ਼ਨ ਬਣਿਆ ਹੋਇਆ ਸੀ LPA, ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠ ਕੇ ਅੱਗੇ ਆਇਆ, ਉਹ ਰਾਜਸਥਾਨ ਵੱਲ ਅੱਗੇ ਜਾ ਰਿਹਾ ਅਤੇ ਰਾਜਸਥਾਨ ਤੋਂ ਅੱਗੇ ਹੁੰਦੇ ਹੋਏ ਅੱਗੇ ਲੰਘ ਜਾਣਾ। ਸੋ ਇਹਦੀ ਸਮਾਪਤੀ ਇੱਥੇ ਵੀ ਹੋ ਸਕਦੀ ਹੈ ਅਤੇ ਇਸ ਕਰਕੇ ਇਹਨੂੰ ਸਪੋਰਟ ਕਰ ਰਹੀਆਂ ਨੇ ਮੌਨਸੂਨ ਦੀਆਂ ਹਵਾਵਾਂ, ਜਿਹਦੇ ਨਾਲ ਮੀਂਹ ਦਰਜ ਹੋ ਰਹੇ ਨੇ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਪੰਜਾਬ ਸਣੇ ਜੇਕਰ ਆਪਾਂ ਦੇਖਦੇ ਹਾਂ ਤਾਂ ਹਰਿਆਣਾ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਮੀਂਹ ਦਰਜ ਹੋ ਰਿਹਾ, ਉੱਥੇ ਵੀ ਬੱਦਲ ਤਗੜੇ ਲੈਵਲ ਦਾ ਬਣਿਆ ਹੋਇਆ। ਰਾਜਸਥਾਨ ਦਾ ਵੀ ਭਾਵੇਂ ਦੱਖਣੀ ਭਾਗ ਹੈ, ਉੱਤਰੀ ਭਾਗ ਹੈ, ਪੂਰਬੀ ਭਾਗ ਹੈ, ਸਾਰੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣ ਦੀ ਉਮੀਦ ਆ ਆਉਂਦੇ ਘੰਟਿਆਂ ਦੇ ਵਿੱਚ। ਪਹਾੜਾਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਵੇਖਣ ਨੂੰ ਮਿਲ ਰਹੀਆਂ ਨੇ। ਹਿਮਾਚਲ, ਉੱਤਰਾਖੰਡ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ ਆਉਂਦੇ 2-3 ਦਿਨਾਂ ਦੇ ਵਿੱਚ ਅਤੇ ਇੱਥੇ ਵੀ ਲੈਂਡਸਲਾਈਡ ਦੀਆਂ ਘਟਨਾਵਾਂ, ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਉਣਗੀਆਂ, ਭਾਵੇਂ ਉਹ ਹਿਮਾਚਲ ਦੇ ਖੇਤਰ ਆ, ਭਾਵੇਂ ਉੱਤਰਾਖੰਡ ਦੇ ਖੇਤਰ ਆ। ਜੰਮੂ ਵਾਲੇ ਪਾਸੇ ਵੀ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਸਾਹਮਣੇ ਆ ਸਕਦੀਆਂ ਨੇ, ਉੱਥੇ ਵੀ ਤਗੜੇ ਮੀਂਹ ਦਰਜ ਹੋਣਗੇ। ਸੋ ਲਹਿੰਦੇ ਵਾਲੇ ਪਾਸੇ ਯਾਨੀ ਕਿ ਪਾਕਿਸਤਾਨ ਵਾਲੇ ਪਾਸੇ ਵੀ ਮੀਂਹ ਲੱਗਣ ਦੀ ਉਮੀਦ ਆ ਆਉਂਦੇ 2-3 ਦਿਨਾਂ ਦੇ ਵਿੱਚ। ਸੋ ਇਹ ਸਿਲਸਿਲਾ ਮੀਂਹਾਂ ਦਾ 5 ਅਗਸਤ ਤੱਕ ਚੱਲਦਾ ਰਹਿਣਾ ਜੀ। ਅਗਲੇ 5 ਦਿਨ ਹਾਲੇ ਮੀਂਹਾਂ ਵਾਲੇ ਹੋਣਗੇ। ਹੋ ਸਕਦਾ 1-2 ਦਿਨ ਵਿੱਚ ਗੈਪ ਪੈ ਜੇ, ਭਾਵੇਂ ਉਹ 2-3 ਤਰੀਕ ਨੂੰ ਪੈ ਜੇ, ਭਾਵੇਂ 4-5 ਤਰੀਕ ਨੂੰ ਪੈ ਜੇ। ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਨੇ। 31 ਜੁਲਾਈ ਦੀ ਤਰੀਕ ਪਈ ਹੋਈ ਆ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ 31 ਜੁਲਾਈ, 1 ਅਗਸਤ ਤੇ 2 ਅਗਸਤ। ਫਿਲਹਾਲ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਉਸ ਤੋਂ ਬਾਅਦ ਤਾਬੜਤੋੜ ਮੀਂਹ ਦੇ ਜਿਹੜੇ ਅਲਰਟ ਨੇ ਉਹ ਤੁਸੀਂ ਦੇਖ ਸਕਦੇ ਆ, 3 ਤਰੀਕ, 4 ਤਰੀਕ, 5 ਤਰੀਕ, 6 ਤਰੀਕ ਦੇ ਲਈ, ਯਾਨੀ ਕਿ 4 ਦਿਨਾਂ ਦੇ ਲਈ ਤਾਬੜਤੋੜ heavy rain ਦੇ ਅਲਰਟ ਹੈ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। heavy rain ਤੁਸੀਂ ਇੱਥੇ ਲਿਖਿਆ ਹੋਇਆ ਦੇਖ ਸਕਦੇ ਆ। ਭਾਰੀ ਮੀਂਹ ਦਰਜ ਹੋਣਗੇ ਜੀ। 1-2 ਦਿਨਾਂ ਦੀ ਬ੍ਰੇਕ ਜ਼ਰੂਰ ਇਹ ਮਤਲਬ ਕਿ ਲੱਗ ਰਹੀ ਹੈ ਤਾਂ 2-3 ਦਿਨਾਂ ਦੇ ਲਈ ਅਗਲੇ, ਪਰ ਉਸ ਤੋਂ ਬਾਅਦ ਤਾਬੜਤੋੜ ਮੀਂਹ ਲੱਗਣਗੇ ਅਤੇ ਫਿਲਹਾਲ ਮੌਨਸੂਨ ਦੇ ਵਿੱਚ ਵੱਡੀ ਬ੍ਰੇਕ ਹਾਲੇ ਸੰਭਵ ਨਹੀਂ ਲੱਗ ਰਹੀ ਅਤੇ ਆਉਂਦੇ ਦਿਨਾਂ ਦੇ ਵਿੱਚ ਭਰਵੇਂ ਮੀਂਹ ਜਾਂ ਕਹਿ ਲਈਏ ਭਾਰੀ ਮੀਂਹ, ਅਤੀ ਭਾਰੀ ਮੀਂਹ ਵੀ ਲੱਗ ਸਕਦੇ ਨੇ ਕੁਛ ਖੇਤਰਾਂ ਦੇ ਵਿੱਚ ਅਤੇ ਮੀਂਹਾਂ ਦਾ ਸਿਲਸਿਲਾ, ਮੀਂਹਾਂ ਦਾ ਦੌਰ ਹੈ ਜਿਹੜਾ ਚੱਲਦਾ ਪਿਆ, ਇਹ ਚੱਲਦਾ ਰਹਿਣ ਦਾ ਅਨੁਮਾਨ ਹੈ ਅਗਲੇ 7-8 ਦਿਨਾਂ ਤੱਕ, ਯਾਨੀ ਕਿ 7-8 ਅਗਸਤ ਤੱਕ। ਸੋ ਇਹ ਜੀ ਅਪਡੇਟ ਆਉਂਦੇ ਦਿਨਾਂ ਦੀ। ਬਾਕੀ ਤੁਹਾਨੂੰ ਅਸੀਂ ਲਾਈਵ ਆ ਕੇ ਜੋ ਤਾਜ਼ਾ ਅਪਡੇਟਸ ਹੋਣਗੇ, ਤਾਜ਼ਾ ਅੰਕੜੇ ਹੋਣਗੇ, ਉਹ ਦੱਸਦੇ ਰਹਾਂਗੇ। ਸ਼ੁਕਰੀਆ ਜੀ।